ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੀ ਲੇਖ ਨਾ ਪੜੈ ਇਆਣਾ ਦਰਗਹਿ ਘੜੀਐ ਤੀਨੇ ਲੇਖ

ਦਰਗਹ ਘੜੀਅਹ ਤੀਨੇ ਲੇਖ ਖੋਟਾ ਕਾਮਨਾ ਆਵੈ ਵੇਖ ਨਾਨਕ ਜੀ ਵਿੱਚ ਰੂਪ ਹੋਏ ਖਰਾ ਖਰਾ ਆਖੇ ਸਭ ਕੋਈ ਰਹਾਉ ਕਾਦੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾਵੇ ਜੀ ਆ ਘਾਏ ਜੋਗੀ ਜੋਗਤ ਨਾ ਜਾਣੇ ਅੰਧ ਤੀਨੇ ਓ ਜਾੜੇ ਕ ਬੰਦ ਸੋ ਜੋਗੀ ਜੋ ਜੋਗਤ ਪਛਾਣੇ ਗੁਰ ਪ੍ਰਸਾਦੀ ਏਕੋ ਜਾਣ ਕਾਜੀ ਸੋ ਜੋ ਉਲਟੀ ਕਰੈ ਗੁਰ ਪ੍ਰਸਾਦੀ ਜੀਵਤ ਮਰੈ ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ ਆਪ ਤਰੈ ਸਗਲੇ ਕੁਲ ਤਾਰੈ ਦਾਨ ਸਬੰਦ ਸੋਈ ਦਿਲ ਧੋਵੈ ਮੁਸਲਮਾਨ ਸੋਈ ਮਾਲਕ ਹੋਵੈ ਦੀ ਬੂਝੈ ਸੋ ਪਰਵਾਨ ਜੀਸ ਸਿਰ ਦਰਗਹਿ ਕਾਨੀ ਸਾਨ ਦਾਨ ਸਬੰਦ ਸੋਈ ਦਿਲ ਧੋਵੈ ਮੁਸਲਮਾਨ ਸੋਈ ਮਾਲਕ ਹੋਵੇ ਪੜਿਆ ਬੂਝੈ ਸੋ ਪਰਵਾਨ ਜਿਸ ਸਿਰ ਦਰਗਹਿ ਕਾਨੀ ਸਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ